ਹਾਂਜੀ, ਅੱਜ ਆਪਾਂ ਆਏ ਹੋਏ ਆ ਆਪਣੀ ਕਾਰ ਦੇ ਸੀਟ ਕਵਰ ਪਾਉਣ, ਉਹਦੀ ਮੈਟਿੰਗ ਕਰਾਉਣ ਤੇ ਮੈਟ ਮੂਟ ਰਖਾਉਣ। ਬਹੁਤ ਸੋਹਣੀ ਮਾਰਕੀਟ 'ਚ ਅਸੀਂ ਆਏ ਹੋਏ ਆ ਤੇ ਇਹ ਲੁਧਿਆਣੇ ਦੀ ਦੁੱਗਰੀ ਦੀ ਮਾਰਕੀਟ ਆ। ਮਤਲਬ ਦੇਖੋ, ਅਸੀਂ ਕੈਨੇਡਾ ਵੀ ਘੁੰਮ ਲਿਆ, ਅਮਰੀਕਾ ਵੀ ਅਸੀਂ ਜਾ ਆਏ ਟੂਰਿਸਟ ਵੀਜ਼ੇ ਤੇ, ਹਨਾ। ਇੰਨਾ ਸਾਫ਼ ਸਾਨੂੰ ਪੂਰੀ ਦੁਨੀਆ ਦੇ ਵਿੱਚ ਕਿਤੇ ਲੱਗਿਆ ਹੀ ਨਹੀਂ ਜਿੰਨਾ ਸਾਫ਼ ਸਫਾਈ ਆ ਇੱਥੇ ਸਮਾਰਟ ਸਿਟੀ ਲੁਧਿਆਣਾ ਦੇ ਵਿੱਚ। ਤੇ ਇੰਨੀ ਸਾਫ਼ ਸਫਾਈ ਦੇ ਵਿੱਚ ਅਸੀਂ ਖੜ ਕੇ ਵੀਡੀਓ ਬਣਾ ਰਹੇ ਆ, ਸਾਡਾ ਸਾਹ ਨਹੀਂ ਘੁੱਟ ਰਿਹਾ, ਦਮ ਨਹੀਂ ਘੁੱਟ ਰਿਹਾ, ਐਨ ਤਾਜ਼ੀ ਹਵਾ ਆ ਰਹੀ ਆ। ਤੇ ਇੱਥੇ ਅਸੀਂ ਖੜ ਕੇ ਦੋਨੇ ਜਣੇ ਕੰਮ ਕਰਾ ਰਹੇ ਆ। ਇਹ ਆਤਮ ਪਾਰਕ, ਸਮੈਲ ਸਮੁੱਲ ਜਮਾ ਹੀ ਨਹੀਂ ਹੈਗੀ।
ਮੁਸ਼ਕ ਤਾਂ ਜਮਾ ਹੀ ਹੈ ਨਹੀਂ, ਸਮੈਲ ਤਾਂ।
ਇਹ ਆਤਮ ਪਾਰਕ ਕੋਲ ਖੜੇ ਆ ਅਸੀਂ ਲੁਧਿਆਣੇ। ਆ ਆ ਗਈ ਆਪਣੀ ਰਾਣੀ ਸੁੰਦਰਾ, ਇਹਦਾ ਕੰਮ ਚੱਲ ਰਿਹਾ ਤੇ ਇਹਦੇ ਸੀਟ ਕਵਰ ਪਵਾਏ ਸੀਗੇ ਟੋਇਟਾ ਤੋਂ, ਤੇ ਟੋਇਟਾ ਨੇ ਖਚਾਈ ਪੂਰੀ ਕੀਤੀ ਨਹੀਂ, ਬਕਟ ਕੀਤੀ ਨਹੀਂ, ਉਹ ਫਿਰ ਹੁਣ ਸਾਨੂੰ ਦੁਬਾਰੇ ਖੁਲਾਉਣੇ ਪਏ, ਅਲੱਗ ਪੈਸੇ ਹੋਰ ਦੇਣੇ ਪਏ। ਤੇ ਆਹ ਆਪਾਂ ਕਾਰ ਦੀ ਕਰਾਈ ਆ ਮੈਟਿੰਗ। ਮੈਟਿੰਗ ਵੀ ਇਹ ਬੰਦਿਆਂ ਨੇ ਹਲੇ ਵਧੀਆ ਖਚਾਈ ਜੀ ਨਹੀਂ ਕਰੀ। ਓਨਾ ਟਾਈਮ ਆਪਾਂ ਪੈਸੇ ਨਹੀਂ ਦੇਣੇ ਜਿੰਨੇ ਟਾਈਮ ਤੱਕ ਆਪਾਂ ਨੂੰ ਮਨ ਨੂੰ ਐਨ ਪੂਰੀ ਸੰਤੁਸ਼ਟੀ ਨਹੀਂ ਮਿਲੂਗੀ। ਇਦਾਂ ਹੀ ਬਸ ਜੁੜੇ ਰਹੋ, ਪਿਆਰ ਦਿੰਦੇ ਰਹੋ, ਪੂਰਾ ਤੁਹਾਡਾ ਚਿੱਤ ਲਵਾ ਕੇ ਰੱਖਾਂਗੇ, ਐਨ ਵੀ ਤੁਹਾਡਾ ਮਨ ਪਰਚਾ ਕੇ ਰੱਖਾਂਗੇ, ਤੁਹਾਡੇ ਚਿਹਰੇ ਤੋਂ ਹਾਸੇ ਨਹੀਂ ਜਾਣਗੇ ਤੇ ਵੀਡੀਓ ਅੱਗੇ ਦੀ ਅੱਗੇ ਆਉਂਦੀਆਂ ਰਹਿਣਗੀਆਂ। ਕੱਲੀ ਕੱਲੀ ਤੁਹਾਨੂੰ ਡਿਟੇਲ ਦੱਸਾਂਗੇ। ਇਹ ਜਿਹੜਾ ਕੰਮ ਆ ਮੈਟਿੰਗ ਦਾ ਤੇ ਸੀਟ ਕਵਰ ਦਾ, ਇਹ ਇੱਥੇ ਸੰਜੇ ਕਾਰ ਸੀਟ ਕਵਰ ਆ, ਇੱਥੋਂ ਅਸੀਂ ਮਤਲਬ ਇਹ ਕੰਮ ਕਰਾਇਆ। ਆਹ ਮੁੰਡਾ ਪਵਨ ਆ, ਇਹ ਬਹੁਤ ਵਧੀਆ ਕੰਮ ਕਰਦਾ। ਇੱਥੇ ਹੀ ਆਓ ਤੁਸੀਂ, ਤੁਹਾਨੂੰ ਰੇਟ ਵੀ ਸਹੀ ਮਿਲੂਗਾ। ਬਸ ਇੱਥੇ ਸਾਫ਼ ਸਫਾਈ ਦਾ ਥੋੜਾ ਜਿਹਾ ਦੇਖ ਲਿਓ, ਕਾਫੀ ਸਾਫ਼ ਸਫਾਈ ਆ ਤੇ ਬਹੁਤ ਵਧੀਆ ਬਣਾਇਆ ਹੋਇਆ ਸਾਰਾ, ਓਕੇ ਰਿਪੋਰਟ ਆ ਕੰਮ। ਬਾਕੀ ਆਹ ਕਰ ਰਹੇ ਆ, ਇਹਦੀ ਖਿਚਾਈ ਚੱਲ ਰਹੀ ਆ ਸਭ ਕੁਝ ਨਾਲ ਦੀ ਨਾਲ। ਆਹ ਆਪਣੀ ਰਾਣੀ ਸੁੰਦਰਾ ਖੜੀ ਆ, ਆਲ।